ਲੈ ਵੀ ਇੱਥੇ ਜਰਮਨੀ ਦੇ ਵਿੱਚ ਕੰਮ ਸਾਰੇ ਜਿਹੜੇ ਆ ਉਹ ਆਪੇ ਹੀ ਕਰਨੇ ਪੈਂਦੇ ਆ। ਸਾਈਕਲ ਤਾਂ ਇੱਥੇ ਦੇ ਬਹੁਤ ਵਧੀਆ, ਸਾਈਕਲ ਚਲਾਉਣ ਵਾਲੇ ਨੂੰ ਸਹੂਲਤ ਵੀ ਬਹੁਤ ਹੈਗੀ ਆ। Bettery ਜਿਹੜੀ ਆ ਉਹਦੇ ਨਾਲ ਸਾਈਕਲ ਜਿਹੜੇ ਆ ਉਹ ਚੱਲਦੇ ਆ। ਆ ਦੇਖੋ, ਆ ਹੈਗਾ ਇੱਥੇ Bettery ਜਿਹੜੀ ਆ ਉਹ ਲੱਗ ਜਾਂਦੀ ਆ, ਪਰ ਪੈਂਚਰ ਆਪਣੇ ਆਪ ਨਹੀਂ ਲੱਗਦਾ।
ਹਾਂ, ਮੇਖ
ਆ ਮੇਰਾ ਆ ਮੇਰਾ ਭਰਾ ਆ, ਹੁਣ ਇਹ ਪੈਂਚਰ ਲਾਉਣ ਲੱਗਿਆ।
ਮੇਖ ਲੱਗੀ, ਮੇਖ ਲੱਗੀ ਹੋਆ ਇਹਨੂੰ।
ਇਹਨੇ ਨਾ ਕਿਤੇ ਉਹਲੇ ਚੋਰੀ ਸਿੱਖ ਲਿਆ ਕਰਨੈਲ ਤੇ, ਜਿਹੜਾ ਆਪਣੇ ਪਿੰਡ ਸ਼ੇਰਪੁਰ ਵਾਲਾ ਕਰਨੈਲ ਆ ਸਾਈਕਲ ਵਾਲਾ, ਉਹਦੇ ਨੇ ਕਿਤੇ ਪੈਂਚਰ ਲਾਉਂਦਾ ਕਿਤੇ ਨੇ ਦੇਖ ਲਿਆ।
ਉਹ ਕਹਿੰਦਾ ਵੀ ਦੇਖੇ ਤਾਂ ਹੈਗੇ ਹੀ ਆ।
ਹੁਣ ਇਹ ਕਹਿੰਦਾ ਵੀ ਜੇ ਕਰੇ ਨਹੀਂ ਤਾਂ, ਜੇ ਹਥਿਆਰ ਚਲਾਇਆ ਚਲਾਏ ਨਹੀਂ, ਕਹਿੰਦਾ ਚਲਾਉਣੇ ਤਾਂ ਆਉਂਦੇ ਆ। ਹੋਰ ਹੁਣ ਪੈਂਚਰ ਜਿਹੜਾ ਆ ਉਹ ਤੁਹਾਨੂੰ ਦਿਖਾ ਵੀ ਦਿੰਨੇ ਆ ਮਾੜਾ ਜਿਹਾ।
ਪੈਂਚਰ ਦਾ ਫੜ ਲਿਆ,
ਪੈਂਚਰ ਆ ਵੀ ਹੈਗਾ ਪੈਂਚਰ, ਹੂੰ ਪੈਂਚਰ ਫੜ ਲਿਆ।
ਪੈਂਚਰ ਦਾ ਫੜ ਲਿਆ।
ਹੁਣ ਰੇਗ ਮਾਰ ਜਿਹੜਾ ਆ, ਹੂੰ ਰੇਗ ਮਾਰ।
ਉਹ ਸਾਰਾ ਉਹ ਕਿੱਟ ਦੇ ਵਿੱਚ ਹੀ ਦਾ ਇਹ। ਮੈਂ ਤਾਂ ਨਿਸ਼ਾਨੀ ਲਾਣਾ, ਮੈਂ ਹੋਰ ਚੈੱਕ ਕਰ ਲਈਏ।
ਹੂੰ ਹੂੰ ਨਹੀਂ ਤੂੰ ਪਹਿਲਾਂ ਇਹ ਲਾਏ ਲੈ, ਲਾ ਕੇ ਫਿਰ ਗਾਹਾਂ ਵਾਲਾ ਦੇਖ ਲਾਂਗੇ।
ਇਹ ਜੋੜ ਦੇ ਉੱਤੇ ਹੈ ਨਾ ਪੈਂਚਰ। ਇਹ ਹਵਾ ਕੱਢ ਕੇ ਲੱਗੂਗਾ, ਇਹ ਕਾਹ ਟਾਈਮ ਲੱਗਣਾ।
ਹੂੰ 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 ਹੂੰ
ਇਹ ਤੋਂ ਗਿੱਠ ਕਿੱਥੇ ਹੈ ਪੈਂਚਰ? ਫੜ ਲਿਆ ਪੈਂਚਰ
ਹੂੰ
ਹੈ, ਹੋਰ ਵੀ ਉਹੀ ਹੈ
ਕੜਾਹੀ ਜਿਹੜੀ ਆ ਉਹਦੇ 'ਚ ਪਾਣੀ ਪਾ ਕੇ ਅਸੀਂ ਇਹ ਪੈਂਚਰ ਜਿਹੜਾ ਉਹ ਚੈੱਕ ਵੀ ਕਰਿਆ।
ਪੈਂਚਰ ਲਾ ਲਿਆ। ਠੀਕ।
ਮੌਸਮ ਜਿਹੜਾ ਆ ਉਹ ਮਾਈਨਸ ਵਿੱਚ ਹੈਗਾ, ਮਾਈਨਸ ਇੱਕ।
ਅਗਲਾ ਐਪੀਸੋਡ ਸ਼ੁਰੂ ਕਰਾਂਗੇ ਨਾ, ਇਹ ਘਰ ਤੇ ਸ਼ੁਰੂ।
ਆ ਵੀ ਹੁਣ ਕਿੱਟ ਚੋਂ ਜਿਹੜਾ ਪੈਂਚਰ ਆ ਉਹ ਕੱਢ ਲਿਆ, ਰੇਗ ਮਾਰ ਨਾਲ ਘਸਾ ਕੇ ਰੱਬ ਕਰਿਆ ਪਹਿਲਾਂ, ਫਿਰ ਸਲੋਸ਼ਨ ਲਾਇਆ। ਹੁਣ ਥੋੜ੍ਹੀ ਜਿਹੀ ਫੂਕ ਵੀ ਮਾਰਦਾ ਸੁਕਾਉਣ ਖਾਤਰ।
ਮੀਂਹ ਪੈਣ ਲੱਗ ਗਿਆ ਤੂੰ।
ਬਸ ਹੋ ਗਿਆ, ਹੋ ਗਿਆ। ਰੱਖ ਉਰੇ ਨੂੰ ਕਰ ਗਿਆ ਬੜੀ ਆਹ ਵੀ ਲੱਗ ਗਿਆ ਹੁਣ ਪੈਂਚਰ।
ਇਹ ਹਵਾ ਇੱਥੋਂ ਆ ਕੇ ਬਾਹਰ ਨਿਕਲਦੀ ਨਹੀਂ ਹੋਣੀ, ਇੱਥੋਂ ਨਿਕਲਦੀ ਸੀ ਨਾ।
ਆਹੋ, ਉਹ ਟਾਇਰ ਚੋਂ ਹੋਰ ਜਗ੍ਹਾ ਕੋਰ ਜਿਹੜੀ ਆ ਹਜੇ ਟਾਇਰ ਦੀ ਨਵੀਂ ਆ, ਉਹ ਫਿਰ ਟੂਟੀ ਦੇ ਕੋਲ ਜਾ ਕੇ ਜਿਹੜੀ ਹਵਾ ਉਹ ਨਿਕਲਦੀ ਪਈ।
ਹੂੰ ਨਿਕਲਦੀ ਸੀ। ਸਾਨੂੰ ਲੱਗਿਆ ਕਿ ਟੂਟੀ ਲੀਕ, ਬਾਹਰ ਲੀਕ ਤਾਂ ਉਹ ਠੀਕ ਹੋ ਗਿਆ।
ਹੂੰ
ਹੁਣ
ਪੈਂਚਰ ਜਿਹੜਾ ਹੁੰਦਾ ਆ, ਉਹ ਜ਼ਰੂਰ ਕਿਤੇ ਨਾ ਕਿਤੇ ਕੋਈ ਬਰੀਕ ਕਿੱਲ ਜਾਂ ਉਹ ਹੁੰਦੀ ਆ। ਦੇਖੋ ਆ ਬਈ, ਫੜ ਲਿਆ ਇਹਨੇ ਵੀ ਵਿੱਚ ਬਰੀਕ ਜਿਹੀ ਮੇਖ ਜਿਹੜੀ ਆ ਉਹ ਲੱਗੀ ਹੋਈ ਆ।
ਕਿੱਲ ਨੁਮਾ ਚੀਜ਼ ਲੱਗੀ ਲਿਆ ਹੁਣ।
ਹੁਣ ਕੋਈ ਜੰਤਰ ਲਿਆਣੇ ਆ। ਆ ਜਿਹੜੀ ਆ ਉਹ ਪੈਂਚਰ ਕਿੱਟ ਤੇ ਆ ਬਰੀਕ ਜਿਹੀ ਆ ਦੇਖੋ, ਤੁਸੀਂ ਦੇਖ ਸਕਦੇ ਹੋ ਲੱਗੀ ਹੋਈ ਸੀ, ਜਿਹੜੀ ਅਸੀਂ ਇਹ ਨੇਲ ਕਟਰ ਦੀ ਮਦਦ ਦੇ ਨਾਲ ਕੱਢਿਆ।
ਪੱਗ ਪੈਨ
ਆ ਟੂਟੀ ਵੀ ਹੁਣ ਆ ਪਾਤੀ। ਇਹ ਨਹੀਂ ਕਿ ਅਸੀਂ ਕੋਈ ਵੀਡੀਓ ਇਸ ਲਈ ਪਾਉਂਦੇ ਆ ਕਿ ਪੈਂਚਰ ਲਾਉਣਾ ਸਿਖਾਉਂਦੇ ਆ, ਨਾ ਨਾ ਨਾ, ਇਹ ਤਾਂ ਇਹ ਆ ਕਿ ਇੱਕ ਵੀ ਔਖੇ ਵੇਲੇ ਜਿਹੜਾ ਆ ਉਹ ਕੰਮ ਕੀਤਾ ਜਾ ਸਕਦਾ ਜੇ ਤੁਸੀਂ ਦਿਲੋਂ ਚਾਹੋ।
ਮਜਬੂਰੀ ਦਾ
ਇਹ ਸਾਈਕਲ ਆ ਜਿਹੜਾ ਬੜਾ ਵਧੀਆ ਸਾਈਕਲ ਆ। ਇਹ ਘੱਟੋ ਘੱਟ ਕਹਿੰਦੇ ਇੱਥੇ ਪੱਚੀ ਸੌ ਐਰੋ ਦਾ ਆ ਤੇ ਐਦਾਂ ਹੀ ਤਿੰਨ ਚਾਰ ਮਹੀਨਿਆਂ ਤੋਂ ਖੜਾ ਸੀ। ਬਸ ਚਲੋ ਜੀ, ਗੱਡੀ ਦੇ ਵਿੱਚ ਲੰਘ ਗਏ, ਕਦੇ ਕੰਮ ਲੱਗ ਗਏ ਜਾਂ ਤੁਰ ਕੇ ਹੀ ਲੰਘ ਗਏ, ਟਾਈਮ ਹੀ ਨਹੀਂ, ਠੰਡ ਜ਼ਿਆਦਾ ਸੀ ਤੇ ਸਾਈਕਲ ਦੀ ਲੋੜ ਜਿਹੜੀ ਉਹ ਨਹੀਂ ਪਈ।
ਠੰਡ ਦੀ ਨਾਲ
ਹੁਣ ਮੌਸਮ ਕੁਛ ਵਧੀਆ, ਇਸ ਕਰਕੇ ਇਹ ਚਲੋ ਬਹਾਨੇ ਨਾਲ ਨਾਲੇ ਪੈਂਚਰ ਲੱਗ ਗਿਆ, ਨਾਲੇ ਪੁੰਨ, ਨਾਲੇ ਫਲੀਆਂ। ਚਿਮਟਾ ਦਵਾਂ ਲੈ।
ਨਾ ਨਾ, ਬਾਅਦ ਚ ਹਾਂ ਮੈਨੂੰ ਪੈਣੀ ਆ ਲੋੜ ਤੇ ਜੀ।
ਹੂੰ ਵੀ ਆਹ ਦੇਖੋ, ਆਪਣੇ ਉੱਥੇ ਲੋਹੇ ਦੇ ਐਦਾਂ ਹੁੰਦੇ ਆ ਇਹ ਚਿਮਟੇ, ਪਰ ਇੱਥੇ ਕਿੱਟ ਦੇ ਵਿੱਚ ਇਹ ਦੋ ਛੋਟੇ ਛੋਟੇ ਤਿੰਨ ਇਦਾਂ ਦੇ ਜਿਹੜੇ
ਯਾਰ ਜੀ। ਤਿੰਨ। ਇਹਦੇ।
ਟੂਲ ਜਿਹੜੀ ਆ ਉਹ ਮਸ਼ੀਨਰੀ ਦੀ ਜਾਨ ਹੁੰਦੀ ਹੈ। ਜੇ ਟੂਲ ਸਾਡੇ ਕੋਲ ਹੈਗਾ ਤਾਂ ਕੋਈ ਵੀ ਕੰਮ ਸੁਖਾਲਿਆਂ ਕੀਤਾ ਜਾ ਸਕਦਾ, ਬਿਨਾਂ ਟੂਲ ਤੋਂ ਨਹੀਂ ਕੋਈ ਵੀ ਕੰਮ ਹੁੰਦਾ।